ਪਿਛਲੇ 5-6 ਦਿਨਾਂ ਤੋਂ ਜੋ ਕੁਝ ਹੋ ਰਿਹਾ, ਸ਼ਾਇਦ ਤੁਹਾਨੂੰ ਉਹਦਾ ਵੀ ਅਹਿਸਾਸ ਨਾ ਹੋਵੇ। ਹੁਣ ਵੀ ਮੈਨੂੰ ਦੁਬਾਰਾ ਅੰਦਰ ਕਰਨ ਦੀਆਂ ਸਾਜ਼ਿਸ਼ਾਂ ਹੋ ਰਹੀਆਂ ਕਿ ਇਹ ਇਲੈਕਸ਼ਨ ਹੀ ਨਾ ਲੜ, ਅਫਸਰ ਬਦਲੇ ਜਾ ਰਹੇ। ਉਹ ਜਿਹੜੇ ਬੰਦੇ ਬਿਲਕੁਲ ਨੇੜੇ ਦਾ ਰਾਬਤਾ ਰੱਖਦੇ ਆ ਪੋਲਿਟਿਕਸ ਨਾਲ, ਉਹਨਾਂ ਨੂੰ ਪਤਾ ਆ ਬਈ ਆਉਣ ਵਾਲੇ ਟਾਈਮ 'ਚ ਅਫਸਰ ਬਦਲੇ ਕਿਉਂ ਗਏ, ਕਿਹੜੇ ਕਿਹੜੇ ਬੰਦੇ ਨੂੰ ਅੰਦਰ ਦੇਣਾ ਹੈ। ਤੇ ਮੈਂ ਫਿਰ ਤਿਆਰ ਬੈਠਾ ਸਾਂ, ਅਗਰ ਲੋੜ ਪਈ ਤਾਂ ਅੰਦਰੋਂ ਲੜਾਂਗਾ, ਤੁਸੀਂ ਮੇਰੀ ਲੜਾਈ ਲੜੋਗੇ। ਇਹ ਡਰਾ ਨਹੀਂ ਸਕਦੀ ਸਰਕਾਰ। ਜਿੱਦਾਂ ਪਹਿਲਾਂ ਨਿਕਲਿਆ, ਉਵੇਂ ਹੀ ਨਿਕਲ ਕੇ ਆਵਾਂਗਾ। ਕੋਈ ਘੱਟ ਨਹੀਂ ਹੈ। ਪਿਛਲੇ 5-6 ਦਿਨਾਂ ਤੋਂ ਜੋ ਕੁਝ ਹੋ ਰਿਹਾ, ਸ਼ਾਇਦ ਤੁਹਾਨੂੰ ਉਹਦਾ ਵੀ ਅਹਿਸਾਸ ਨਾ ਹੋਵੇ। ਹੁਣ ਵੀ ਮੈਨੂੰ ਦੁਬਾਰਾ ਅੰਦਰ ਕਰਨ ਦੀਆਂ ਸਾਜ਼ਿਸ਼ਾਂ ਹੋ ਰਹੀਆਂ ਕਿ ਇਹ ਇਲੈਕਸ਼ਨ ਹੀ ਨਾ ਲੜ, ਅਫਸਰ ਬਦਲੇ ਜਾ ਰਹੇ। ਉਹ ਜਿਹੜੇ ਬੰਦੇ ਬਿਲਕੁਲ ਨੇੜੇ ਦਾ ਰਾਬਤਾ ਰੱਖਦੇ ਆ ਪੋਲਿਟਿਕਸ ਨਾਲ, ਉਹਨਾਂ ਨੂੰ ਪਤਾ ਆ ਬਈ ਆਉਣ ਵਾਲੇ ਟਾਈਮ 'ਚ ਅਫਸਰ ਬਦਲੇ ਕਿਉਂ ਗਏ, ਕਿਹੜੇ ਕਿਹੜੇ ਬੰਦੇ ਨੂੰ ਅੰਦਰ ਦੇਣਾ ਹੈ। ਤੇ ਮੈਂ ਫਿਰ ਤਿਆਰ ਬੈਠਾ ਸਾਂ, ਅਗਰ ਲੋੜ ਪਈ ਤਾਂ ਅੰਦਰੋਂ ਲੜਾਂਗਾ, ਤੁਸੀਂ ਮੇਰੀ ਲੜਾਈ ਲੜੋਗੇ। ਇਹ ਡਰਾ ਨਹੀਂ ਸਕਦੀ ਸਰਕਾਰ। ਜਿੱਦਾਂ ਪਹਿਲਾਂ ਨਿਕਲਿਆ, ਉਵੇਂ ਹੀ ਨਿਕਲ ਕੇ ਆਵਾਂਗਾ। ਕੋਈ ਘੱਟ ਨਹੀਂ ਹੈ। ਪਿਛਲੇ 5-6 ਦਿਨਾਂ ਤੋਂ ਜੋ ਕੁਝ ਹੋ ਰਿਹਾ, ਸ਼ਾਇਦ ਤੁਹਾਨੂੰ ਉਹਦਾ ਵੀ ਅਹਿਸਾਸ ਨਾ ਹੋਵੇ। ਹੁਣ ਵੀ ਮੈਨੂੰ ਦੁਬਾਰਾ ਅੰਦਰ ਕਰਨ ਦੀਆਂ ਸਾਜ਼ਿਸ਼ਾਂ ਹੋ ਰਹੀਆਂ ਕਿ ਇਹ ਇਲੈਕਸ਼ਨ ਹੀ ਨਾ ਲੜ, ਅਫਸਰ ਬਦਲੇ ਜਾ ਰਹੇ। ਉਹ ਜਿਹੜੇ ਬੰਦੇ ਬਿਲਕੁਲ ਨੇੜੇ ਦਾ ਰਾਬਤਾ ਰੱਖਦੇ ਆ ਪੋਲਿਟਿਕਸ ਨਾਲ, ਉਹਨਾਂ ਨੂੰ ਪਤਾ ਆ ਬਈ ਆਉਣ ਵਾਲੇ ਟਾਈਮ 'ਚ ਅਫਸਰ ਬਦਲੇ ਕਿਉਂ ਗਏ, ਕਿਹੜੇ ਕਿਹੜੇ ਬੰਦੇ ਨੂੰ ਅੰਦਰ ਦੇਣਾ ਹੈ। ਤੇ ਮੈਂ ਫਿਰ ਤਿਆਰ ਬੈਠਾ ਸਾਂ, ਅਗਰ ਲੋੜ ਪਈ ਤਾਂ ਅੰਦਰੋਂ ਲੜਾਂਗਾ, ਤੁਸੀਂ ਮੇਰੀ ਲੜਾਈ ਲੜੋਗੇ। ਇਹ ਡਰਾ ਨਹੀਂ ਸਕਦੀ ਸਰਕਾਰ। ਜਿੱਦਾਂ ਪਹਿਲਾਂ ਨਿਕਲਿਆ।